ਮੋਹਨ ਸਿੰਘ ਸਭਰਾ, ਏਕਤਾ ਉਗਰਾਹਾਂ ਜਥੇਬੰਦੀ ਦੇ ਮੈਂ ਬਲਾਕ ਪ੍ਰਧਾਨ। ਧਰਨਾ ਜੀ ਇਸ ਵਿਸ਼ੇ ਤੇ ਲਾਇਆ ਗਿਆ ਵਾ, ਇਹ ਅੱਜ ਕੋਈ ਇਹਨੂੰ ਧਰਨਾ ਨਹੀਂ ਗਿਣ ਸਕਦੇ। ਅਸੀਂ ਦੁਖੀ ਪਰਿਵਾਰ ਆ ਜਿਹੜੇ ਜ਼ਿਆਦੇ ਆਏ ਆ, ਇਸ ਕਰਕੇ ਇੱਥੇ ਥੋੜੇ ਜਿਹੇ ਪਰਿਵਾਰ ਹੀ ਆਏ ਆ। ਸਾਡੀ ਚੌਂਕੀ ਦੇ ਵਿੱਚ ਗੱਲ ਚੱਲਣ ਡਈ ਵੀ ਜਿਹੜੀ ਆ ਦੋ ਚਾਰ ਦਿਨ ਹੋ ਗਏ ਨਾ, ਰਾਤ ਨੂੰ ਨਜਾਇਜ਼ ਮੈਨਿੰਗ ਜਿਹੜੀ ਆ ਕਰਵਾਈ ਆ, ਪੰਜ ਵਜੇ ਤੋਂ ਬਾਅਦ ਕੋਈ ਵੀ ਆਨਲਾਈਨ ਪਰਚੀ ਨਹੀਂ ਨਿਕਲਦੀ, ਕਿਉਂਕਿ ਆਨਲਾਈਨ ਹੀ ਬੰਦ ਹੋ ਜਾਂਦਾ ਵਾ। ਚਾਰ ਵੱਜ ਕੇ ਇਕਵੰਜਾ ਮਿੰਟਾਂ ਦੇ ਇਹਨਾਂ ਨੇ ਪਰਚੀਆਂ ਕੱਢੀਆਂ ਵਾ, ਜਈ ਨੇ, ਮੈਨਿੰਗ ਵਿਭਾਗ ਦੇ ਨੇ, ਆਨਲਾਈਨ ਉਹਦੇ ਉੱਤੇ ਸਾਈਨ ਆ, ਟਰੱਕਾਂ ਦੇ ਨੰਬਰ ਪਏ ਆ, ਪਰਚੀਆਂ ਦੇ ਵੀ ਨੰਬਰ ਪਏ ਆ ਤੇ ਅਸੀਂ ਵੀਡੀਓ ਦੇ ਵਿੱਚ ਵੀ ਵਿਖਾਏ ਜਿਹੜੇ ਨੰਬਰ ਪਏ ਆ। ਤੇ ਰਾਤ ਦੇ ਨੌਂ ਵਜੇ ਟਿੱਪਰ ਭਰੇ ਆ ਜੀ। ਜੇ ਅਸੀਂ ਆਖਿਆ ਵੀ ਨੌਂ ਵਜੇ ਕਿਸ ਤਰ੍ਹਾਂ ਭਰੇ, ਤੇ ਆਂਦੇ ਪਰਚੀ ਪਹਿਲਾਂ ਕੱਢੀ ਸੀ ਤੇ ਉਦੋਂ ਟਿੱਪਰ ਭਰੇ ਤੇ ਖੁੱਭ ਗਏ ਆ। ਜੇ ਅਸੀਂ ਖੁੱਬੇ ਵਿਖਾਓ ਵੀ ਤੁਹਾਨੂੰ ਕਿੱਥੇ ਵਿਖਾਏ ਆ, ਖੁੱਬੇ ਵਿਖ- ਵਿਖਾਓ ਤੁਹਾਨੂੰ। ਕੰਡੇ ਦੇ ਉੱਤੇ ਇੱਕ ਵੀ ਟਿੱਪਰ ਨਹੀਂ ਚੜਿਆ, ਉਹਦੇ ਦੇ ਉੱਤੇ ਇੱਕ ਪਾਸੇ ਕਣਕ ਖੜੀ ਆ। ਮਤਲਬ ਕਹਿਣ ਤੋਂ ਭਾਵ ਵੀ ਦੋ ਨੰਬਰ ਦਾ ਧੰਦਾ ਰਾਹਾਂ ਦੇ ਵਿੱਚੋਂ, ਲੋਕਾਂ ਦੀਆਂ ਵੱਲਾਂ ਦੇ ਵਿੱਚੋਂ, ਲੋਕਾਂ ਦੀਆਂ ਪੈਲੀਆਂ ਦੇ ਪੁੱਟ-ਪੁੱਟ ਕੇ ਸ਼ੁਰੂ ਪਹਿਲੇ ਦਿਨ ਹੀ ਉਹਨਾਂ ਕਰ ਦਿੱਤਾ ਕੰਮ ਇਹ। ਅਸੀਂ ਤੇ ਉਹਦਾ ਪਰਚਾ ਕਰਾਉਣ ਨੂੰ ਫਿਰਦੇ ਆ। ਸਾਡੇ ਨਾਲ ਤੇ ਉਹ ਗੱਲ ਬਣੀ ਆ, ਜਿਸ ਤਰ੍ਹਾਂ ਉਹ ਕੋਈ ਬਾਬੇ ਰਜੋਈ ਨੂੰ ਮੰਨਦਾ ਸੀ ਤੇ ਉਹਦਾ ਵਿਆਹ ਨਹੀਂ ਹੁੰਦਾ ਤੇ ਉਹ ਜਾ ਕੇ ਸੇਵਾ ਲਾਪਿਆ ਕਰਨ ਤੇ ਚੌਥੇ ਪੰਜਵੇਂ ਦਿਨ ਗਿਆ ਤੇ ਮਗਰੋਂ ਮ- ਕਿਸੇ ਨੇ ਆਵਾਜ਼ ਮਾਰ ਲਈ, ਇਹ ਮੁੜਿਆ, ਇਹ ਕੀ ਗੱਲ ਆ, ਇਹ ਵੇਖਣ ਵਾਲੇ ਆਏ ਆ ਤਾਂ ਵੇਖਣ ਆਏ ਨਹੀਂ ਆਏ, ਤੇਰੀ ਮਾਂ ਮਰ ਗਈ ਐ। ਕਹਿੰਦਾ ਬੱਲਿਓ ਬਾਬਾ ਰਜੋਈ, ਤੂੰ ਹੋਰ ਤਕਲੀਫ ਦੇਣੀ, ਤੂੰ ਅਗਲੀ ਕੋਈ। ਮੈਨੂੰ ਤੇ ਐ ਲੱਗਦਾ ਨਾ ਸਾਡੀਆਂ ਪੈਲੀਆਂ ਵੇਚ ਕੇ ਵੋਟ ਲੈਣੀਆਂ, ਅਸੀਂ ਤੇ ਪਰਚਾ ਕਰਾਉਣ ਨੂੰ ਫਿਰਦੇ ਆ। ਉਹ ਸਾਡੇ ਤੇ ਉਲਟਾ ਪਰਚਾ ਕਰਨ ਨੂੰ ਜਾ ਕੇ ਬਹਿ ਗਏ ਆ। ਆ ਇੱਥੇ ਸਾਡਾ ਇੱਕ ਬੜਾ ਹੀ ਬੜਾ ਵਧੀਆ ਥਾਣੇਦਾਰ ਆਇਆ, ਵੇਖੀਏ ਤੇ ਐ ਐ ਲੱਗਦਾ ਵੀ ਏਡਾ ਭਲਾ ਮਾਨਸ, ਸਾਨੂੰ ਤੇ ਪਤਾ ਨਹੀਂ ਭਰਾਵਾ ਕੌਣ ਆ ਤੇ ਕੌਣ ਨਹੀਂ। ਜੇ ਤਾਂ ਬੰਦੇ ਲਈ ਵੇਂਦਾ ਤੇ ਐ ਭਲਾ ਮਾਨਸ ਜਿਹਾ ਹੋ ਜਾਂਦਾ, ਤੇ ਜੇ ਉੱਤੇ ਲਾਲਜੀਤ ਭੁੱਲਰ ਲਈ ਵੇਂਦਾ ਤੇ ਫੇਰ ਉਹ ਖੂਹੇ ਵਾਂਗੂ ਪੂਛ ਆਪਦੀ ਚੁੱਕ ਕੇ ਕੁੰਡੀ ਕਰਕੇ ਉੱਥੇ ਚਲ ਜਾਂਦਾ ਵਾ। ਤੇ ਗੁੰਡਾਗਰਦੀ ਕਰਾਉਣ ਡਿਆ, ਸਾਡਾ ਕੋਈ ਪਰਚਾ ਦਰਜ ਨਹੀਂ ਕੀਤਾ, ਸਾਡਾ ਰਜਿਸਟਰ ਤੇ ਕੋਈ ਉਹਨੇ ਦਰਜ ਨਹੀਂ ਕੀਤਾ। ਅਸੀਂ ਮੰਗ ਪੱਤਰ ਦੇ ਗਏ ਆ। ਅੱਜ ਉਹਨਾਂ ਗੁੰਡਿਆਂ ਦੇ ਸਰਾਣੇ ਬਹਿ ਕੇ ਰੇਤ ਫੇਰ ਪਟਾਉਣ ਡਿਆ ਤੇ ਪੰਜਾਹ ਸੱਠ ਸੌ ਗੁੰਡਾ ਲੈ ਗਿਆ ਤੇ ਰਫਲਾਂ ਤੇ ਬੰਦੂਕਾਂ ਤੇ ਰਿਵਾਲਵਰ ਉਹਨਾਂ ਦੇ ਕੋਲ ਆ, ਗੱਡੀਆਂ ਭਰ ਕੇ ਬੈਠੇ ਆ। ਪਰ ਅਸੀਂ ਇਹ ਹੁਣ ਸਲਾਹ ਕੀਤੀ ਹੈ ਵੀ ਅਸੀਂ ਇੱਥੇ ਬਵਾਂਗੇ, ਸਾਰੇ ਪਿੰਡ ਨੂੰ ਅਪੀਲ ਕਰਾਂਗੇ, ਹੋਰ ਵੀ ਪਿੰਡਾਂ 'ਚ ਬੰਦੇ ਸੱਦਾਂਗੇ ਤੇ ਤੁਹਾਨੂੰ ਮੀਡੀਆ ਨੂੰ ਇਹ ਅਪੀਲ ਆ ਵੀ ਤੁਹਾਨੂੰ ਖਾਸ ਕਰਕੇ ਅਪੀਲ ਆ ਵੀ ਵੈਸੇ ਵੀ ਉਹ ਸਾਡੇ ਤੋਂ ਭਤੀਏ ਜੇ ਵੀ ਇਸ ਵੀਡੀਓ ਨੂੰ ਕਿਤੇ ਇਸੇ ਮੋਬਾਈਲ 'ਚ ਹੀ ਨਾ ਰਹਿ ਜੇ, ਇਹਨੂੰ ਇੰਨੀ ਕੁ ਫੈਲਾ ਦਿਓ ਵੀ ਜਿਹੜੀ ਇਹਨਾਂ ਨੂੰ ਜੱਗ ਜ਼ਾਹਰ ਹੋ ਜੇ, ਦੁਨੀਆ ਵੇਖੇ ਲਾਲਜੀਤ ਭੁੱਲਰ ਨੂੰ ਤੇ ਧਰਮ ਧਰਮ ਜਿਹੜਾ ਵਾ, ਕੀ ਉਹਦਾ ਨਾਂ ਭਗਵੰਤ ਮਾਨ ਨੂੰ ਤੇ ਇਹਨਾਂ ਦੇ ਆ ਲਟੇਰਿਆਂ ਨੂੰ ਤੇ ਇਹਨਾਂ ਦੇ ਆ ਥਾਣੇਦਾਰਾਂ ਨੂੰ ਤੇ ਆ ਕੀ ਕਰਨ ਨੂੰ ਬਣਾਈਆਂ ਚੌਂਕੀਆਂ। ਉਹ ਇੱਕ ਭਾਊ ਬੈਠਾ ਹੁੰਦਾ, ਪਤਾ ਨਹੀਂ ਉਹ ਤੋਂ ਉੱਠਿਆ ਜਾਂਦਾ ਕਿ ਨਹੀਂ ਉੱਠਿਆ ਜਾਂਦਾ, ਇਹਦੇ ਕੋਲ ਸਾਡੇ ਕੋਲ ਫੋਰਸ ਤਾਂ ਨਹੀਂ। ਅੱਜ ਫੋਰਸ ਉਹਨਾਂ ਕੋਲ ਕਿੱਥੋਂ ਆ ਗਈ ਉੱਥੇ ਜਾ ਗੁੰਡਿਆਂ ਦੇ ਨਾਲ ਖਲੋਣ ਦੀ? ਅਸੀਂ ਹੁਣ ਖੁਦ ਉੱਥੋਂ ਆਏ ਆ, ਗੁੰਡਿਆਂ ਦੀ ਮਦਦ ਕਰਨ ਡਏ ਆ। ਅਸੀਂ ਉੱਥੋਂ ਰਾਹ ਰਾਹ ਲੰਘੇ ਆ, ਸਾਨੂੰ ਕੋਈ ਪਤਾ ਨਹੀਂ ਕਿਹੜੇ ਵੇਲੇ ਇਹਨਾਂ ਗੁੰਡੇ ਸਾਡੇ ਗਲ ਪਵਾ ਦੇਣੇ ਆ। ਗੁੰਡਿਆਂ ਨੇ ਮੁੜ ਕੇ ਪੁਲਿਸ ਮਾਰ ਦੇਣੀ ਤੇ ਪਰਚਾ ਸਾਡੇ ਤੇ ਹੋਣਾ, ਉਹਦਾ ਅੱਗੇ ਜਿੱਦਾਂ ਗੋਇੰਦਵਾਲ ਚ ਹੋਇਆ ਉਹ ਤੁਹਾਨੂੰ ਨਹੀਂ ਪਤਾ ਕਿੱਧਰ ਹੋਇਆ ਵਾ। ਦੇਖੋ ਜੀ, ਜੇ ਉੱਥੇ ਖੱਡਾ ਲੱਗ ਜਾਂਦਾ, ਉੱਥੇ ਰੇਤ ਹੀ ਨਹੀਂ ਗੀ। ਇਹਨਾਂ ਨੇ ਉਹਨਾਂ ਨੂੰ ਆਉਣਾ ਦਰਿਆ ਦੇ ਨਾਲ ਤੇ ਦਰਿਆ ਬੰਨ ਦੇ ਨਾਲ ਵਗਦਾ ਵਾ। ਜਦੋਂ ਉੱਥੇ ਪੁੱਟੀ ਗਈ ਬੰਨ ਟੁੱਟ ਜਾਣਾ, ਪਿੰਡ ਸਭਰਾ ਤੋਂ ਲਾ ਕੇ ਤੇ ਮੁੱਠਿਆਂ ਵਾਲੇ ਤੱਕ ਕੋਈ ਪਿੰਡ ਵੀ ਨਹੀਂ ਰਹਿਣਾ, ਸਾਰਾ ਬਰਾਬਾਦ ਹੋ ਜਾਣਾ। ਕੁਛ ਇਹਨਾਂ ਨੇ ਰਾਹ ਦੇ ਨਹਿਰਾਂ ਦੇ ਬੰਨ ਬੰਨ ਦਿੱਤੇ ਆ, ਕੁਛ ਉਹਨਾਂ ਡੋਬ ਦੇਣੇ ਆ, ਕੁਛ ਇਹ ਡੋਬ ਦੇਣੇ ਆ ਤੇ ਨਹਿਰ ਵੀ ਇਹਨਾਂ ਦੀ ਦਸ ਦਿਨ ਹੀ ਚੱਲਣੀ ਜਦੋਂ ਪਾਣੀ ਆਇਆ। ਬਾਕੀ ਬਖਤਾਂ ਬੁਖਤਾਂ ਆ ਕੇ ਬਹਿ ਗਈਆਂ ਤੇ ਮੱਖੀਆਂ ਆਪਣੀਆਂ ਮਰਗਾਬੀਆਂ। ਤੇ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਕਰ ਰਹੇ ਸਭਰਾ ਸਾਹਿਬ ਤੇ ਆਪਣੇ ਜਿੰਨੇ ਸਭਰਾ ਵਾਲਿਆਂ ਤੇ ਬਹੁਤ ਵੱਡੀ ਕਿਰਪਾ ਕਰ ਲਿਆ ਲਾਲਜੀਤ ਭੁੱਲਰ। ਤੇ ਮੇਰਾ ਖਿਆਲ ਹੈ ਵੀ ਗੱਲ ਉਹ ਬਣਨੀ ਆ, ਮੇਰੀ ਵੋਟ ਤੇ ਆ, ਮੇਰੇ ਘਰ ਰੇਡੀਆ ਪਤਾ ਨਹੀਂ ਕਿਹੜਾ ਭੈਣੀ ਆ ਗਿਆ।
ਤੇ ਪੱਕਾ।
ਜੀ ਬੀਕੂ ਉਗਰਾਹਾਂ, ਬਲਾਕ ਜਨਰਲ ਸਕੱਤਰ ਪੱਟੀ। ਤੁਹਾਨੂੰ ਸੀਨੀਅਰ ਆਗੂ ਨੇ ਦੱਸਿਆ ਹੀ ਹੈ ਵੀ ਜੋ ਹੋ ਰਿਹਾ ਸਾਲ ਡੇਢ ਸਾਲ ਤੋਂ ਉੱਥੇ ਜਿਹੜੀ ਖੱਡ ਲੱਗ ਰਹੀ ਆ, ਤਿੰਨ ਚਾਰ ਵਾਰੀ ਚਲੋ ਅੱਗੇ ਵੀ ਉਹ ਕੋਸ਼ਿਸ਼ ਕੀਤੀ ਆ, ਕਦੀ ਗੁੰਡੇ ਲੈ ਆਉਂਦੇ, ਕਦੀ ਪੁਲਿਸ ਮਹਿਕਮਾ ਉਹਨਾਂ ਦੀ ਮਦਦ ਕਰਦਾ ਲਾਉਣ ਨੂੰ ਤੇ ਉਹਨੂੰ ਰੋਕਿਆ ਗਿਆ ਆ। ਪੰਜ ਛੇ ਦਿਨ ਪਹਿਲਾਂ ਉਹਨਾਂ ਦੇ ਟਿੱਪਰ ਟੁੱਪਰ ਜੋ ਵੀ ਆ ਜੀ ਸਭ ਤੁਰੇ ਗਏ ਵੀ ਇੱਥੇ ਕਿਸਾਨ ਆ ਜਿਹੜੇ ਖੱਡ ਲਾਉਣਾ ਨਹੀਂ ਚਾਹੁੰਦੇ। ਖੱਡ ਤਾਂ ਮਨਜ਼ੂਰ ਨਹੀਂ ਹੋਈ, ਜੋ ਝੂਠ ਝਾੜ ਮਾਰ ਕੇ ਪ੍ਰਧਾਨ ਨੇ ਤੁਹਾਨੂੰ ਦੱਸਿਆ ਵੀ ਰਾਤ ਨੂੰ ਟਿੱਪਰ ਕੱਢਦੇ ਆ ਪੰਜ ਵਜੇ, ਵੈਸੇ ਕਾਨੂੰਨੀ ਤੌਰ ਤੇ ਪੰਜ ਤੋਂ ਬਾਅਦ ਕੱਢ ਨਹੀਂ ਸਕਦੇ, ਪਰ ਇਹ ਆ ਵੀ ਉਹ ਸਭ ਦੋ ਨੰਬਰ ਚੱਲ ਰਿਹਾ। ਅੱਜ ਹੁਣ ਗੁੰਡੇ ਲੈ ਗਏ ਸੌ ਦੇ ਲਾਗੇ, ਹੁਣ ਉਹ ਦਾਤਰ ਫੜੀ ਫਿਰਦੇ ਤੇ ਰਫਲਾਂ ਲਈ ਫਿਰਦੇ। ਉਦੋਂ ਗੁੰਡੇ ਨਹੀਂ ਇਹਨੂੰ ਪੁਲਿਸ ਨੂੰ ਦੀਂਹਦੇ, ਪੁਲਿਸ ਵੀ ਉੱਥੇ ਮਦਦ ਕਰਨ ਡਈ ਆ। ਉਸ ਤਰ੍ਹਾਂ ਦੇ ਇੱਥੇ ਆਖ ਦਿੰਦੇ ਆ ਵੀ ਅਸੀਂ ਗੁੰਡਾਗਰਦੀ ਰੋਕਦੇ ਤੇ ਸ਼ਰੇਆਮ ਗੁੰਡਾਗਰਦੀ ਸਿਰ ਤੇ ਉਹ ਕੱਢਣ ਡਏ ਆ। ਬੇਨਤੀ ਆ ਵੀ ਸਾਰੇ ਕਿਸਾਨ ਵੀਰ ਜਿੰਨੇ ਸਭਰਾਵਾਂ ਦੇ ਲਾਗੇ ਛਾਗੇ, ਹੁਣ ਇਹ ਚੌਂਕੀ ਹੀ ਬਹਿ ਚੁੱਕੇ ਆ। ਤੁਹਾਨੂੰ ਦੱਸਤਾ ਨਾ ਆਗੂਆਂ ਨੇ ਵੀ ਜਿਹੜਾ ਦਰਖਾਸਤ ਦਿੱਤੀ ਚਾਰ ਦਿਨ ਹੋ ਗਏ, ਉਹ ਤੇ ਨੰਬਰ ਨਹੀਂ ਲਾਇਆ ਅਜੇ ਤੱਕ ਥਾਣੇਦਾਰ ਨੇ। ਕੱਲ ਵੀ ਮਿਲੇ, ਉਹਨੇ ਨੰਬਰ ਨਹੀਂ ਲਾਇਆ, ਗਾਂਹ ਪਹੁੰਚਾਉਣਾ ਜਾਂ ਪਰਚਾ ਤਾਂ ਦੂਰ ਦੀ ਗੱਲ ਆ। ਬਾਕੀ ਹੁਣ ਜਿੰਨੇ ਚਿਰ ਕਾਰਵਾਈ ਨਹੀਂ ਹੁੰਦੀ, ਸੀਨੀਅਰ ਆਗੂ ਬੈਠੇ ਆ, ਜੋ ਵੀ ਇਹ ਫੈਸਲਾ ਕਰਨਗੇ। ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਸਾਥ ਦਿਓ, ਆਪਾਂ ਖੱਡਾਂ ਲੱਗਣ ਨਹੀਂ ਦੇਣਾ।
ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅੱਜ ਧਰਨਾ ਜਿਹੜਾ ਇਹ ਲੱਗਾ ਵਾ ਥਾਣੇ, ਇਹਦਾ ਕਾਰਨ ਇਹ ਆ ਵੀ ਨਜਾਇਜ਼ ਰੇਤਾ ਦੀ ਖੱਡ ਲਾਲਜੀਤ ਭੁੱਲਰ, ਪੁਲਿਸ ਪ੍ਰਸ਼ਾਸਨ, ਡੀਸੀ, ਐਸਐਸਪੀ ਚੋਰਾਂ ਨਾਲ ਰਲ ਕੇ ਚਲਾ ਰਹੇ ਆ। ਤੇ ਅੱਜ ਉੱਥੇ ਸਾਡੇ ਆਗੂ ਗਏ ਆ, ਜਿਨ੍ਹਾਂ ਦੀਆਂ ਪੈਲੀਆਂ ਦੇ ਵਿੱਚ ਉਹ ਰਾਹ ਤਬਾਹ ਕਰਤੇ ਆ, ਉਹਨਾਂ ਦੇ ਪੈਲੀਆਂ ਨੂੰ ਜਾਣ ਨੂੰ ਕੋਈ ਰਾਹ ਨਹੀਂ ਰਹਿਣ ਦਿੱਤਾ। ਉਹਨਾਂ ਦੀਆਂ ਦਰਖਾਸਤਾਂ ਵੀ ਇਸ ਥਾਣੇ ਦੇ ਵਿੱਚ ਆਈਆਂ ਪਈਆਂ ਵਾ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ। ਜੇਈ ਜਿਹੜਾ ਰਾਤ ਨੂੰ ਪੰਜ ਵਜੇ ਤੋਂ ਬਾਅਦ, ਜਿਹੜੀ ਕਿ ਮਾਨਤਾ ਨਹੀਂ ਮਾਈਨਿੰਗ ਦੀ, ਪੰਜ ਵਜੇ ਤੋਂ ਬਾਅਦ ਮਾਈਨਿੰਗ ਕਰਵਾਉਂਦਾ ਵਾ, ਉਹ ਤੇ ਦਰਖਾਸਤ ਦਿੱਤੀ ਨੂੰ ਅੱਜ ਇੱਕ ਹਫ਼ਤੇ ਤੋਂ ਉੱਪਰ ਸਮਾਂ ਹੋ ਗਿਆ ਵਾ। ਔਰ ਰੇਤਾ ਦੀ ਖੱਡ ਚਲਾਉਣ ਤੋਂ ਪਹਿਲਾਂ ਪਬਲਿਕ ਹੀਅਰਿੰਗ ਜ਼ਰੂਰੀ ਸੀ, ਉਹਦੀ ਅਜੇ ਤੱਕ ਕਾਪੀ ਨਹੀਂ ਦੇ ਸਕੇ। ਔਰ ਦਰਿਆ ਦੇ ਵਿੱਚ ਨਜਾਇਜ਼ ਪੁਲ ਬੰਨ੍ਹ ਕੇ ਰੇਤਾ ਚੋਰੀ ਜਿਹੜੀ ਉਹ ਕਰਵਾਈ ਜਾ ਰਹੀ ਆ, ਉਹਦੇ ਕਿਹਦੇ ਆਰਡਰ ਆਏ, ਅਜੇ ਤੱਕ ਕੋਈ ਆਰਡਰਾਂ ਦੀ ਕਾਪੀ ਨਹੀਂ। ਸੋ ਅੱਜ ਜੇ ਆਗੂ ਉੱਥੇ ਉਹਨਾਂ ਨੂੰ ਰੋਕਣ ਗਏ ਆ ਤੇ ਅੱਗੋਂ ਉਹਨਾਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਵਾ, ਉਹਨਾਂ ਆਗੂਆਂ ਨਾਲ ਬੁਰਾ ਭਲਾ ਕੀਤਾ ਵਾ। ਅਸਲ ਦੇ ਵਿੱਚ ਸਰਕਾਰ ਇਹ ਚਾਹੁੰਦੀ ਆ ਵੀ ਆਪੋ ਵਿੱਚ ਲੜ ਕੇ ਤੇ ਇਹ ਮਰਨ, ਪਰ ਅਸੀਂ ਕਹਿੰਦੇ ਆ ਵੀ ਇਹਨਾਂ ਸਰਕਾਰਾਂ ਨੂੰ ਫੋੜਿਆਂ ਤੇ ਰਗੜ ਕੇ ਨਹੀਂ ਗਾ ਲਾਉਣਾ। ਇੱਥੋਂ ਦਾ ਐਸਐਚਓ ਜ਼ਿੰਮੇਵਾਰ ਵਾ, ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਵਾ। ਅੱਜ ਵੀ ਸਾਨੂੰ ਪਤਾ ਲੱਗਾ ਵਾ ਵੀ ਐਸਐਚਓ ਉੱਥੇ ਖੜਾ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਿਹਾ ਵਾ, ਰੇਤਾ ਚੋਰੀ ਕਰਵਾ ਰਿਹਾ ਵਾ। ਸੋ ਸਾਰਿਆਂ ਆਗੂਆਂ ਨੇ, ਸਾਰੀਆਂ ਜਥੇਬੰਦੀਆਂ ਦੇ ਮਾਣਯੋਗ ਆਗੂਆਂ ਨੇ ਫੈਸਲਾ ਕੀਤਾ ਵਾ ਵੀ ਸਭਰਾ ਥਾਣੇ ਦੇ ਵਿੱਚ ਬਹਿ ਕੇ ਇਹ ਨਿਆਂ ਲਿਆ ਜਾਊਗਾ ਔਰ ਰੇਤਾ ਚੋਰੀ ਜਿਹੜੀ ਆ ਇਹ ਬਿਲਕੁਲ ਬੰਦ ਕਰਵਾਈ ਜਾਊਗੀ, ਕਿਉਂਕਿ ਜੇ ਉੱਥੇ ਖੱਡ ਲੱਗਦੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਤਿੰਨ ਮਹੀਨੇ ਰਹਿ ਗਏ ਹੜ੍ਹ ਆਉਣੇ ਆ, ਉਹਦੇ ਨਾਲ ਵੱਡੀ ਤਬਾਹੀ ਹੋਣੀ ਆ, ਅਠਾਰਾਂ ਪਿੰਡ ਤਬਾਹ ਹੋਣੇ ਆ। ਤੇ ਲਾਲਜੀਤ ਭੁੱਲਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਤੂੰ ਇਸੇ ਬੰਨ੍ਹ ਦੇ ਉੱਤੇ ਵੀਰਿਆ ਬੋਰੀ ਮੋਢੇ ਤੇ ਚੁੱਕ ਕੇ ਸੇਵਾ ਕਰਦਾ ਰਿਹਾ ਤੇ ਅੱਜ ਰੇਤਾ ਦੇ ਪੈਸੇ ਕਮਾਉਣ ਬਦਲੇ ਅੱਜ ਉਸ ਬੰਨ ਦੀ ਤਬਾਹੀ ਕਰ ਰਿਹਾ ਵਾਂ, ਪਿੰਡਾਂ ਦੀ ਤਬਾਹੀ ਕਰ ਰਿਹਾ ਵਾਂ। ਸਾਰਾ ਨਜ਼ਲਾ ਜਿਹੜਾ ਤੇਰੇ ਤੇ ਡਿੱਗ ਰਿਹਾ ਵਾ। ਇੱਕ ਕੈਬਨਿਟ ਮੰਤਰੀ ਹਲਕੇ ਦੇ ਵਿੱਚ ਬੈਠਾ ਹੋਵੇ ਤੇ ਤੀਜੇ ਥਾਂ ਆਣ ਕੇ ਕੋਈ ਰੇਤਾ ਲੁੱਟ ਕੇ ਇੱਥੋਂ ਲੈ ਜਾਵੇ, ਜਿਹੜੇ ਜ਼ਮੀਨ ਮਾਲਕ ਉਹਨਾਂ ਨੂੰ ਜ਼ਮੀਨਾਂ ਦੇ ਵਿੱਚ ਵੜਨ ਦਾ ਹੁਕਮ ਨਾ ਹੋਵੇ, ਉਹਨਾਂ ਦੇ ਰਾਹ ਪੁੱਟ ਦਿੱਤੇ ਜਾਣ। ਦੱਸ ਤੇਰੀ ਕੈਬਨਿਟ ਮੰਤਰੀ ਦੀ ਰੈਂਕ ਨੂੰ ਲੋਕਾਂ ਨੇ ਫੋੜਿਆਂ ਤੇ ਰਗੜ ਕੇ ਲਾਉਣਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਤੂੰ ਲੋਕਾਂ ਦੀਆਂ ਰੇਸਾਂ ਚੈੱਕ ਕਰਵਾ ਰਿਹਾ ਵਾ ਉਹਨਾਂ ਗੁੰਡਿਆਂ ਕੋਲੋਂ ਜਿਹੜੇ ਰੇਤਾ ਚੋਰ ਨੇ, ਇਸੇ ਤਰ੍ਹਾਂ ਤੁਹਾਡੀਆਂ ਰੇਸਾਂ ਵੀ ਜਿਹੜੀਆਂ ਉਹ ਚੈੱਕ ਹੋਣੀਆਂ ਵਾ। ਲੋਕ ਰੱਬ ਨੇ, ਅੱਜ ਲੋਕ ਆਪਣੀ ਲੜਾਈ ਜਿਹੜੀ ਆ ਉਹ ਲੜ ਰਹੇ ਆ ਵੀ ਸਾਡੀ ਹੋਂਦ ਕਾਇਮ ਰਵੇ, ਸਾਡੀ ਨਸਲ ਫਸਲ ਕਾਇਮ ਰਵੇ, ਪਰ ਤੁਹਾਂ ਕੇਂਦਰ ਸਰਕਾਰ ਦੀ ਹਦਾਇਤਾਂ ਦੇ ਜੋ ਗੁੰਡਾਗਰਦੀ ਸ਼ੰਭੂ ਖਨੌਰੀ ਕੀਤੀ ਆ, ਉਹਨੂੰ ਤੁਸੀਂ ਪਿੰਡਾਂ ਤੱਕ ਲੈ ਜੇ, ਸਾਡੇ ਘਰਾਂ ਤੱਕ ਲੈ ਜੇ, ਘਰਾਂ ਦੇ ਵਿੱਚ ਆਈ ਕਿੰਨੇ ਕੀ ਬਰਦਾਸ਼ਤ ਕਰਾਂਗੇ। ਸੋ ਆਮ ਲੋਕਾਂ ਨੂੰ ਅਪੀਲ ਵਾ ਵੀ ਜੇ ਬਚਣਾ ਚਾਹੁੰਦੇ ਜੇ ਤੇ ਏਕੇ ਤੇ ਸੰਘਰਸ਼ ਦੇ ਬਲਬੂਤੇ ਬਚਿਆ ਜਾਣਾ ਜੇ, ਨਹੀਂ ਤੇ ਇਹਨਾਂ ਸਰਕਾਰਾਂ ਨੇ ਵੀ ਸਾਰਾ ਕੁਝ ਕਾਰਪੋਰੇਟਰਾਂ ਨੂੰ ਦੇ ਦੇਣਾ। ਇਹ ਕਾਰਪੋਰੇਟਰਾਂ ਦੀ ਦਲਾਲੀ ਕਰ ਰਹੇ ਆ ਤੇ ਦਲਾਲਾਂ ਨੇ ਕਦੇ ਵੀ ਕਿਸੇ ਬਾਰੇ ਨਹੀਂ ਸੋਚਿਆ ਹੁੰਦਾ, ਉਹਨਾਂ ਨੂੰ ਆਪਦੀ ਦਲਾਲੀ ਦਾ ਹੁੰਦਾ ਵਾ। ਸੋ ਜੇ ਬਚਾਉਣਾ ਆਪਣਾ ਆਪ ਤੇ ਫਿਰ ਭਾਈ ਸਿੱਧੇ ਹੋ ਕੇ ਲੜਾਈ ਦੇ ਮੈਦਾਨ ਦੇ ਵਿੱਚ ਆ ਜਾਓ, ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਹਰ ਹਾਲਤ ਵਿੱਚ ਜਿੱਤ ਤੁਹਾਡੀ ਹੋਊਗੀ।
ਮੇਰਾ ਨਾਮ ਜੀ ਜੱਜਵਿੰਦਰ ਸਿੰਘ ਸਭਰਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਆਗੂ।
ਕੀ ਕਾਰਨ ਬਣਿਆ ਜਿਹੜਾ ਅੱਜ ਥਾਣੇ ਦੇ ਬੂਹੇ ਅਗਾੜੀ ਧਰਨਾ ਲਗਾਇਆ ਗਿਆ?
ਕਾਰਨ ਇਹ ਬਣਿਆ ਜੀ, ਜਿਹੜੀ ਸਭਰਾ ਬੰਨ੍ਹ ਦੇ ਅਗਲੇ ਬੰਨੇ ਖੱਡ ਲੱਗਣ ਜਾ ਰਹੀ ਆ, ਤਕਰੀਬਨ ਸਾਲ ਡੇਢ ਸਾਲ ਤੋਂ ਇਹ ਜਿਹੜੇ ਕੋਆਪਰੇਟ ਘਰਾਣੇ ਆ, ਇਹਨਾਂ ਨੇ ਉਹ ਖੱਡ ਜਿਹੜੀ ਆ ਪਤਾ ਨਹੀਂ ਮਨਜ਼ੂਰ ਕਰਾਈ ਕਿ ਨਹੀਂ ਕਰਾਈ, ਪਰ ਇੰਨਾ ਜ਼ਿਆਦਾ ਪਬਲਿਕ ਨੂੰ ਤੰਗ ਕੀਤਾ ਜਾ ਰਿਹਾ, ਇਲਾਕੇ ਦੇ ਲੋਕਾਂ ਨੂੰ, ਦਸਾਂ ਪੰਦਰਾਂ ਪਿੰਡਾਂ ਨੂੰ, ਨਗਰ ਸਭਰਾ ਨੂੰ ਅਸੀਂ ਹੱਥ ਜੋੜ ਕੇ ਕਈ ਵਾਰ ਬੇਨਤੀ ਕੀਤੀ ਆ ਵੀ ਇਹ ਖੱਡ ਦੇ ਕਿੰਨੇ ਨੁਕਸਾਨ ਆ। ਮੈਨਿੰਗ ਵਿਭਾਗ ਅਫਸਰਾਂ ਨੂੰ ਵੀ, ਮੈਨਿੰਗ ਵਿਭਾਗ ਦੇ ਅਫਸਰਾਂ ਨੂੰ ਵੀ ਸਾਰਾ ਜਾਣੂ ਕਰਵਾਇਆ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਜਾਣੂ ਕਰਵਾਇਆ ਵੀ ਕਿੰਨਾ ਕਿੰਨਾ ਨੁਕਸਾਨ ਆ ਖੱਡ ਦਾ।
ਸਾਨੂੰ ਪਤਾ ਤੁਹਾਂ ਨਹੀਂ ਲੰਘ ਜਾਣਾ।
ਪਰ ਉਹਨਾਂ ਗੱਲਾਂ ਦੇ ਬਾਵਜੂਦ ਵੀ ਜਿਹੜੇ ਉਹ ਠੇਕੇਦਾਰ ਆ ਵਧੋ ਵਧੀ ਆ। ਅਸੀਂ ਬਹੁਤ ਵਾਰੀ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਚੁੱਕੇ ਆ ਵੀ ਇਹ ਖੱਡ ਨਾ ਚਲਾਈ ਜਾਵੇ। ਲਗਭਗ ਅੱਠ ਸੌ ਹਜ਼ਾਰ ਘਰ, ਪੰਦਰਾਂ ਸੋਲਾਂ ਪਿੰਡ ਜਿਹੜੇ ਆ, ਬਹੁਤ ਵੱਡਾ ਨੁਕਸਾਨ ਦਾ ਜੇ ਪਾਣੀ ਆਉਂਦਾ। ਤੇ ਦੂਜੀ ਗੱਲ ਮੈਂ ਇਹ ਕਰਾਂ, ਇਹ ਠੇਕੇਦਾਰ ਜਿਹੜੇ ਆ ਦੋ ਸਾਲ ਤੋਂ ਸਾਨੂੰ ਇਹ ਕਹਿ ਰਹੇ ਜਥੇਬੰਦੀਆਂ ਤੋਂ ਇਲਾਕੇ ਦੇ ਲੋਕਾਂ ਨੂੰ, ਇਹ ਖੱਡ ਜਿਹੜੀ ਆ ਇੱਕ ਕਿਲੋਮੀਟਰ ਦੂਰ ਜਾ ਕੇ ਚੱਲਣੀ ਆ ਸਭਰਾ ਬੰਨ ਤੋਂ। ਪਰ ਹੋਣ ਕੀ ਰਿਹਾ ਵਾ, ਤੁਸੀਂ ਮੌਕੇ ਤੇ ਜਾ ਕੇ ਵੇਖ ਸਕਦੇ ਜੀ। ਇਹਨਾਂ ਠੇਕੇਦਾਰਾਂ ਨੇ ਬਿਲਕੁਲ ਬੰਨ ਦੇ ਨਾਲ ਖੱਡ ਚਲਾਈ ਹੋਈ ਆ ਔਰ ਇਹ ਸਾਡੀ ਇੱਕ ਵੀ ਨਹੀਂ ਸੁਣਦਾ। ਇਲਾਕੇ ਦੇ ਲੋਕ ਔਰ ਜਥੇਬੰਦੀਆਂ ਮਿੰਨਤਾਂ ਕਰ ਕਰ ਹਟ ਗਏ ਆ। ਔਰ ਇੱਥੋਂ ਦੇ ਸਭਰਾ ਚੌਂਕੀ ਦੇ ਐਸਐਚਓ ਸਾਹਿਬ ਰਵੀ ਸ਼ੰਕਰ ਜੀ, ਇਹਨਾਂ ਨੂੰ ਵੀ ਤਿੰਨ ਚਾਰ ਵਾਰ ਬੇਨਤੀ ਕਰ ਚੁੱਕੇ ਆ ਵੀ ਖੱਡ ਦਾ ਸਮਾਂ ਹੁੰਦਾ ਵਾ ਪੰਜ ਵਜੇ ਤੱਕ ਸ਼ਾਮ ਦੇ, ਪੰਜ ਵਜੇ ਤੋਂ ਬਾਅਦ ਜਿਹੜੀ ਨਜਾਇਜ਼ ਮਾਈਨਿੰਗ ਕੀਤੀ ਗਈ ਆ, ਉਹ ਤਹਿਤ ਉਹਨਾਂ ਟਿੱਪਰ ਵਾਲਿਆਂ ਤੇ ਔਰ ਠੇਕੇਦਾਰਾਂ ਤੇ ਔਰ ਮਹਿਕਮੇ ਦੇ ਜਈ ਤੇ ਪਰਚਾ ਹੋਣਾ ਚਾਹੀਦਾ, ਪਰ ਇਹਨਾਂ ਸਾਡੀ ਇੱਕ ਨਹੀਂ ਸੁਣੀ। ਮੈਂ ਬੇਨਤੀ ਕਰਦਾ, ਕੋਈ ਵੀ ਲਾਗੇ ਬੰਨੇ ਜਿੰਨੇ ਵੀ ਪਿੰਡ ਪੈਂਦੇ ਸਭਰਾ ਚੌਕੀ ਨੂੰ, ਕੋਈ ਵੀ ਇੱਕ ਆਮ ਇਨਸਾਨ ਆ ਕੇ ਦਰਖਾਸਤ ਲਿਖਾਉਂਦਾ, ਉਹਦਾ ਉਸੇ ਵੇਲੇ ਨਾਂ ਪਤਾ ਸਾਰਾ ਰਜਿਸਟਰ ਤੇ ਨੋਟ ਕੀਤਾ ਜਾਂਦਾ। ਪਰ ਸਾਨੂੰ ਹੈਰਾਨੀ ਆ ਐਸਐਚਓ ਸਾਹਿਬ ਤੇ ਵੀ ਇਹ ਰਜਿਸਟਰ ਦੇ ਵਿੱਚ ਨੋਟ ਨਹੀਂ ਕੀਤਾ ਗਿਆ, ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਇਕੱਠੀਆਂ ਵਾਂ। ਜਿੰਨਾ ਵੀ ਚਿਰ ਸਾਨੂੰ ਲੰਮਾ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ ਔਰ ਖੱਡ ਕਿਸੇ ਵੀ ਹਾਲਤ ਨਹੀਂ ਚੱਲਣ ਦਿਆਂਗੇ।
ਕੀ ਕੀ ਨਾਂ ਜੀ?
ਹਾਂਜੀ, ਅਮਰਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਕਿਸਾਨ?
ਜੀ, ਇਹ ਜਿਹੜੀ ਮਾਫੀਆ ਵੱਲੋਂ ਲੁੱਟ ਖਸੁੱਟ ਚੱਲ ਰਹੀ ਆ, ਇਹ ਪਿੰਡ ਪੱਧਰ ਤੇ ਅਸੀਂ ਨਹੀਂ ਚੱਲਣ ਦਿਆਂਗੇ। ਇਹ ਮਾਫੀਆ ਜਿਹੜਾ ਇਕੱਠਾ ਕਰਕੇ ਗੁੰਡੇ ਲਾਏ ਆ, ਅਸੀਂ ਪ੍ਰਸ਼ਾਸਨ ਦੇ ਨਾਲ ਸ਼ਾਂਤਮਈ ਸੰਘਰਸ਼ ਕਰਕੇ ਜਾਂ ਬਹਿ ਕੇ ਗੱਲ ਕਰਨ ਨੂੰ ਤਿਆਰ ਆ। ਜਿਵੇਂ ਗੁੰਡਾਗਰਦੀ ਚੱਲ ਰਹੀ ਆ, ਉਹ ਜਿਹੜੇ ਨਾਲ ਮੁਲਾਜ਼ਮ ਨਹੀਂ, ਉਹ ਲੋਕ ਸਾਡੇ ਮਤਲਬ ਵੀ ਸੱਟਾਂ ਲਾਉਣ ਨੂੰ ਤਿਆਰ ਆ, ਪਰ ਅਸੀਂ ਫਿਰ ਵੀ ਪੁਲਿਸ ਪ੍ਰਸ਼ਾਸਨ ਕੋਲ ਆਪਦੇ ਹੱਕਾਂ ਲਈ ਆਏ ਆ। ਅਸੀਂ ਉਸ ਤਰ੍ਹਾਂ ਜੋ ਸੱਤਿਆਗ੍ਰਹਿ ਦਾ ਸਾਨੂੰ ਕਾਨੂੰਨ ਹੱਕ ਦਿੰਦਾ, ਅਸੀਂ ਉਹ ਹੱਕ ਦੇ ਨਾਲ ਇਹ ਜਿਹੜਾ ਕਾਰਵਾਈ ਕਰਨੀ ਚਾਹੁੰਦੇ ਆ, ਕਿਉਂਕਿ ਇਹ ਖੱਡ ਜਿਹੜੀ ਬਿਲਕੁਲ ਅਨਲੀਗਲ ਆ। ਜਿਹੜੀ ਲਗਭਗ ਖੱਡ ਜਿਹੜੀ ਆ ਇੱਕ ਜਾਂ ਦੋ ਮਰਬੇ ਦੇ ਪੈਲੀ ਅਗਲਾ ਠੇਕੇ ਤੇ ਲੈ ਕੇ ਉਹ ਵੀ ਅਨਲੀਗਲ ਤਰੀਕੇ ਨਾਲ ਖੱਡ ਚਲਾਉਣੀ ਚਾਹੁੰਦੇ ਆ, ਉਹ ਅਸੀਂ ਨਹੀਂ ਚੱਲਣ ਦੇਣੀ ਚਾਹੁੰਦੇ, ਕਿਉਂਕਿ ਤਿੰਨ ਫੁੱਟ ਖੱਡ ਜਿਹੜੀ ਆ ਉਹ ਪੋਕਲੈਂਡਾਂ ਜਾਂ ਮਤਲਬ ਜੀਸੀਬੀਆਂ ਨਾਲ ਨਹੀਂ ਚੱਲ ਸਕਦੀ, ਉਹ ਤਾਂ ਕਈ ਬਾਟੀ ਨਾਲ ਚੱਲ ਸਕਦੀ ਆ। ਤੇ ਬਾਕੀ ਇਹ ਜਿਹੜੀ ਖੱਡ ਵਾ, ਇਹ ਪਿੰਡ ਨੂੰ ਬਹੁਤ ਨੁਕਸਾਨ ਪਹੁੰਚਾਊਗੀ। ਇਹ ਖੱਡ ਅਸੀਂ ਹਰ ਹਾਲਤ ਨਹੀਂ ਚੱਲਣ ਦਿਆਂਗੇ। ਇਹ ਪਿੰਡ ਲੈਵਲ ਤੇ ਅਸੀਂ ਭਾਈਚਾਰੇ ਤੌਰ ਤੇ ਸਾਰੇ ਜੀ ਇਕੱਠੇ ਆ। ਅਸੀਂ ਇਹਦੇ ਵਿੱਚ ਕੋਈ ਪ੍ਰਸ਼ਾਸਨ ਇਹ ਨਾ ਸਮਝੇ ਅਸੀਂ ਆ ਗਿਣਤੀ ਦੇ ਬੰਦੇ ਤੋਂ ਭਾਵੇਂ ਸੀਜ਼ਨ ਆਇਆ ਵਾ, ਅਸੀਂ ਬਿਲਕੁਲ ਮਤਲਬ ਵੀ ਇੱਕ ਦੂਜੇ ਦਾ ਕੰਮ ਕਰਨ ਨੂੰ ਤਿਆਰ ਆ, ਅਸੀਂ ਸਾਰੇ ਬੰਨ ਤੇ ਬਹਿਣ ਨੂੰ ਤਿਆਰ ਆ। ਕੋਈ ਇਹ ਨਾ ਸੋਚੇ ਕਿ ਉੱਤੋਂ ਸੀਜ਼ਨ ਚੱਲਣ ਦਿਆ, ਹੁਣ ਕਿਸਾਨ ਜਿਹੜੇ ਆਪੋ ਆਪਣੀਆਂ ਫਸਲਾਂ 'ਚ ਰੁੱਝ ਜਾਣਗੇ ਤੇ ਮਤਲਬ ਸਾਨੂੰ ਵੇਲ ਮਿਲ ਜੂਗਾ ਤੇ ਅਸੀਂ ਖੱਡ ਚਲਾ ਜਾਂਗੇ। ਅਸੀਂ ਬਿਲਕੁਲ ਉੱਥੇ ਪੂਰੀ ਤਰ੍ਹਾਂ ਬਹਿਣ ਨੂੰ ਤਿਆਰ ਆ, ਪਰ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਉਹ ਪੂਰੀ ਤਰ੍ਹਾਂ ਸਾਨੂੰ ਕਲੀਅਰ ਕਰੇ ਕਿ ਉਹ ਆਪ ਸਾਨੂੰ ਡੱਕਣਾ ਚਾਹੁੰਦੀ ਜਾਂ ਉਹ ਪ੍ਰਾਈਵੇਟ ਉਹਨਾਂ ਕੋਲ ਹੈ ਨਹੀਂ ਦਮ, ਉਹ ਪ੍ਰਾਈਵੇਟ ਗੁੰਡੇ ਲਿਆ ਕੇ ਇਹ ਕੰਮ ਕਰਨਾ ਚਾਹੁੰਦੀ ਆ। ਕਿਉਂਕਿ ਜਥੇਬੰਦੀਆਂ ਨੂੰ ਬਾਰ-ਬਾਰ ਸੁਨੇਹੇ ਆ ਰਹੇ ਆ ਵੀ ਇਹ ਤੁਹਾਡੇ ਵੱਸ ਦੀ ਕਹਾਣੀ ਨਹੀਂ, ਤੁਸੀਂ ਪਾਸੇ ਹੋ ਜਾਓ। ਉਹਨਾਂ ਗੁੰਡੇ ਲੈ ਜਾਂਦੇ ਆ ਤੇ ਬਾਈਕਾਂ ਵਾਲੇ ਲੋਕ ਆਂਦੇ ਵੀ ਅਸੀਂ ਸਿੱਧੀ ਉਹਨਾਂ ਨਾਲ ਟੱਕਰ ਲਵਾਂਗੇ। ਅਸੀਂ ਇੱਥੇ ਭਾਰ ਉਹ ਆ ਖਾਨਾ ਮਾਰੀ ਜੰਗ ਨਹੀਂ ਬਣਾਉਣੀ ਚਾਹੁੰਦੇ, ਤਾਂ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਕੰਮ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੋਣਾ ਚਾਹੀਦਾ ਉਹ ਉਸ ਤਰ੍ਹਾਂ ਹੀ ਹੋਇਆ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਆ ਕਿ ਇੱਥੇ ਸੀਨੀਅਰ ਅਫਸਰ ਵੀ ਧਿਆਨ ਦੇਣ, ਕਿਉਂਕਿ ਕੱਲ ਨੂੰ ਕੋਈ ਇੱਥੇ ਕੈਜੂਅਲਟੀ ਹੁੰਦੀ ਆ, ਕੱਲ ਨੂੰ ਕੋਈ ਇੱਥੇ ਮਤਲਬ ਸੱਟਾਂ ਪੇਟਾਂ ਲੱਗਦੀਆਂ, ਕੋਈ ਨੁਕਸਾਨ ਹੁੰਦਾ ਵਾ, ਫਿਰ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਅੱਜ ਉੱਥੇ ਮੌਕੇ ਤੇ ਜਿਹੜੇ ਦੋ ਨੰਬਰ ਦੇ ਬੰਦੇ ਉੱਥੇ ਬੈਠੇ ਆ, ਅਸੀਂ ਉਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।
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 ਹਾਂਜੀ ਹਾਂਜੀ ਸਰ, ਕੌਣ ਸਾਹਿਬ ਜੀ?
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਰਵੀ ਸ਼ੰਕਰ ਬੋਲਦੇ, ਚੌਂਕੀ ਇੰਚਾਰਜ ਸਭਰਾਂ ਤੋਂ ਜੀ?
ਹਾਂਜੀ ਹਾਂਜੀ, ਆਪ ਕੌਣ ਸਾਹਿਬ ਸਰ?
ਪ੍ਰੈਸ ਰਿਪੋਰਟਰ ਬੋਲਦੇ ਆ ਜੀ। ਤੇ ਇੱਕ ਨਾ ਬੂਹੇ ਗਾੜੀ ਧਰਨਾ ਲੱਗਾ ਤੁਹਾਡੇ ਚੌਂਕੀ ਦੇ ਬੂਹੇ ਗਾੜੀ, ਕੀ ਕੀ ਮਸਲਾ ਸਰ ਉਹ ਸਾਰਾ?
ਹਾਂਜੀ ਹਾਂਜੀ ਹਾਂਜੀ। ਇਹ ਖੱਡ ਬੰਦ ਕਰਾਉਣਾ ਚਾਹੁੰਦੇ ਸਰ, ਸਰਕਾਰੀ ਖੱਡ ਹੈ, ਉਹ ਬੰਦ ਕਰਾਉਣਾ ਚਾਹੁੰਦੇ ਵੀ ਇੱਧਰ ਦੀ ਨਹੀਂ ਲੰਘਣ ਦੇਣੀ।
ਅੱਛਾ, ਇਹ ਸਰਕਾਰੀ ਹੈ ਸਰ ਖੱਡ ਕੇ?
ਹਾਂਜੀ ਹਾਂਜੀ, ਸਰਕਾਰੀ ਲੀਗਲ ਹੈ, ਉਹਨਾਂ ਮਨਜ਼ੂਰ ਹੈ, ਕੋਰਟ ਵੱਲੋਂ ਵੀ ਆਰਡਰ ਉਹਨਾਂ ਦਾ।
ਇੱਕ ਕਿਸਾਨਾਂ ਦਾ ਕਹਿਣਾ ਹੈ ਕਿ ਕੋਈ ਦਰਖਾਸਤ ਵੀ ਆਪਣਾ ਚੌਂਕੀ ਸਭਰਾਂ ਦਿੱਤੀ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਉਹ ਨਹੀਂ, ਵੇਖੋ ਜੀ, ਪਰਚੀ ਉਹਨਾਂ ਦੇ ਪਰਚੀ ਕੱਟੀ ਦੇ ਕਹਿੰਦੇ ਪਰਚਾ ਦਰਜ ਕਰੋ, ਉਹ ਥੋੜ੍ਹੀ ਹੋ ਸਕਦਾ ਜੀ। ਪਰਚੀ ਪਰਚੀ ਵਾਲਾ ਪਰਚੀ ਉਹਨਾਂ ਦੇ ਕੋਲ ਆ, ਪਰਚੀ ਵਾਲਾ ਨਹੀਂ ਪਰਚਾ ਹੁੰਦਾ।
ਹਾਂਜੀ
ਜੇ ਕੋਈ ਲੀਗਲ ਹੋਊ ਤਾਂ ਕਰਾਂਗੇ ਜ਼ਰੂਰ।
ਜੀ।
ਤਾਂ ਸਰ, ਇਹ ਅਗਲੀ ਕਾਰਵਾਈ ਕੀ ਕੀਤੀ ਜਾਵੇਗੀ ਜੀ?
ਉਹ ਸਰ, ਜੋ ਵੀ ਅਗਲਾ ਅਫਸਰਾਂ ਕੋਲ ਹੁਕਮ ਹੋਊਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਜੀ।
ਠੀਕ ਹੈ ਸਰ ਜੀ, ਧੰਨਵਾਦ ਜੀ।